ਤੇ ਕੀ ਨਾਂ ਤੁਹਾਡਾ?
ਚਾਹ ਦਾ ਕੰਮ ਕरें। ਆਪਣਾ ਨਾਮ ਗੁਰਮੇਲ ਹੈ।
ਸਰ ਜੀ, ਜਿਹੜੀ ਐਕਸੀਡੈਂਟ ਹੋਇਆ ਸੀਗਾ ਤੁਹਾਡੇ ਸਾਹਮਣੇ ਦੇ ਰੇਹੜੀ ਦੇ ਸਾਹਮਣੇ ਹੈਗੇ ਰੋਡ ਦੇ ਉੱਪਰ, ਕੀ ਕਹਿਣਾ ਤੁਹਾਡਾ?
ਬੰਦਾ ਕਾਰ ਇੱਧਰ ਤੇ ਆ ਰਹੀ ਸੀ, ਕਾਰ ਪਟਿਆਲੇ ਜਾਣਾ ਨਾ, ਇੱਧਰੋਂ ਗੱਡੀ ਉੱਪਰ ਤੇ ਆ ਰਹੀ ਸੀ ਤੇ ਉਹ ਇੱਧਰੋਂ ਮੋੜ ਦੀ ਤੇ ਵਿੱਚ ਤੀਵੀਆਂ ਬੜੀ ਮੁਸ਼ਕਲ ਗੱਡੀਆਂ ਤੱਕ ਕੇ ਤੋੜ ਗਏ ਜੀ।
ਕਿੰਨੀਆਂ ਸਵਾਰੀਆਂ ਸੀ ਵਿੱਚ?
ਸਵਾਰੀਆਂ ਪਤਾ ਕੋਈ ਨਹੀਂ, ਮੈਂ ਤਾਂ ਉਰਾ ਖੜੇ ਸੀ, ਦੋ ਤਿੰਨ ਤੀਵੀਆਂ ਅੱਗੇ ਬੈਠੀ, ਦੋ ਤੀਵੀਆਂ ਕਰੇ। ਉਹ ਗੱਡੀਆਂ ਤੱਕ ਕੇ ਤੋੜ ਗਏ।
ਜਸਕਰਨ ਸਿੰਘ ਹੈ।
ਸਰ ਜੀ, ਜਿਹੜਾ ਐਕਸੀਡੈਂਟ ਹੋਇਆ ਹੈਗਾ, ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਕਜ਼ਨ ਬ੍ਰਦਰ ਹੈ ਜੀ।
ਤਾਂ ਕਿੱਦਾਂ ਐਕਸੀਡੈਂਟ ਹੋਇਆ ਸਰ ਇਹ?
ਇਹ ਸਰ ਸ਼ਿਮਲੇ ਤੋਂ ਆ ਰਹੇ ਸੀ, ਪਟਿਆਲੇ ਜਾ ਰਹੇ ਸੀਗੇ ਤੇ ਅਚਾਨਕ ਜਿਵੇਂ ਕਿ ਨਾਮ ਹੈ ਪਿੱਛੋਂ ਦੀ ਟਰਾਲੇ ਨੇ ਟੱਕਰ ਮਾਰੀ ਹੈ ਤੇ ਅੱਗੇ ਕੀ ਨਾਮ ਹੈ ਗੱਡੀ ਜਿਵੇਂ ਸੀ, ਪਿੱਛੋਂ ਟੱਕਰ ਵੱਜਣ ਕਾਰਨ ਫੋਰਸ ਸੀਗਾ ਪੂਰਾ ਟਰਾਲੇ ਦਾ ਤੇ ਟਰਾਲੇ ਨੇ ਚੱਕ ਕੇ ਪ੍ਰੈਸ਼ਰ ਨਾਲ ਪੂਰੀ ਗੱਡੀ ਡਿਵਾਈਡਰ ਤੇ ਚੜ੍ਹ ਗਈ, ਅੱਗੇ ਖੰਭੇ ਵਿਚਕਾਰ ਵੱਜੀ ਤੇ ਉੱਥੇ ਹੀ ਮੌਕੇ ਤੇ ਕੀ ਨਾਮ ਹੈ ਗੱਡੀ ਦੀ ਬਹੁਤ ਜ਼ਿਆਦਾ ਮਤਲਬ ਹਾਲਤ ਬਹੁਤ ਜ਼ਿਆਦਾ ਖਰਾਬ ਹੈ ਗੱਡੀ ਦੀ ਦੇਖੀ ਜਾਈ ਤਾਂ। ਤੇ ਉਸ ਤੋਂ ਬਾਅਦ ਅਸੀਂ ਏਪੀ ਜੈਨ ਹਸਪੀਟਲ 'ਚ ਲੈ ਗਏ, ਉੱਥੇ ਉਹਨਾਂ ਨੇ ਨਾਲ ਹੀ ਦੇਖਦੇ ਸਾਰ ਪੀਜੀ ਰੈਫਰ ਕੀਤਾ। ਅਸੀਂ ਫਿਰ ਪੀਜੀ ਦੀ ਜਗ੍ਹਾ ਫੋਰਟਿਸ ਲੈ ਕੇ ਜਾਣਾ ਠੀਕ ਸਮਝਿਆ, ਲੇਕਿਨ ਉੱਥੇ ਪਹੁੰਚਦੇ ਡਾਕਟਰਾਂ ਨੇ ECG ਕੀਤੀ ਤਾਂ ਮੌਕੇ ਤੇ ਉਹਨਾਂ ਨੇ ਜਵਾਬ ਦੇ ਦਿੱਤਾ ਸੀਗਾ। ਤੇ ਕੀ ਨਾਮ ਹੈ ਉਹਨਾਂ ਦੀ ਵਾਈਫ ਦੇ ਵੀ ਗੋਡੇ, ਬਾਹਾਂ ਸਾਰਾ ਕੁਝ ਛਿੱਲਿਆ ਹੋਇਆ ਹੈ। ਕਾਫੀ ਬੁਰਾ ਹਾਲ ਉਹਨਾਂ ਦਾ ਵੀ, ਸਾਰੇ ਸਦਮੇ 'ਚ ਨੇ ਬਹੁਤ ਜ਼ਿਆਦਾ। ਸਾਡਾ ਸਾਰਾ ਪਰਿਵਾਰ ਬਹੁਤ ਜ਼ਿਆਦਾ ਦੁਰਘਟਨਾ ਜਿਹੜੀ ਹੋਈ ਹੈ, ਸਾਡਾ ਦਿਲ ਸਹਿਮਿਆ ਪਿਆ ਸਾਰਿਆਂ ਦਾ, ਬਰਦਾਸ਼ਤ ਤੋਂ ਬਾਹਰ ਹੈ।
ਕੀ ਨਾਂ ਸੀਗਾ ਜੀ ਉਹਨਾਂ ਦਾ?
ਹਰਵਿੰਦਰ ਸਿੰਘ ਹੈ ਮੇਰੇ।
ਕਿੰਨੀ ਉਮਰ ਸੀ ਉਹਨਾਂ ਦੀ?
35 ਤੋਂ 38 ਸਾਲ ਕਰੀਬ ਹੈਗੀ ਜੀ।
ਕੀ ਕਾਰੋਬਾਰ ਕਰਦੇ ਸੀ?
ਉਹਨਾਂ ਦਾ ਸ਼ੂਜ਼ ਦਾ ਕੰਮ ਹੈ, ਸ਼ਿਮਲੇ ਮਾਲ ਰੋਡ ਤੇ ਹੀ ਹੈ, ਮੇਨ ਮਾਲ ਰੋਡ ਤੇ ਹੀ ਹੈ ਸ਼ੂਜ਼ ਦਾ ਦੁਕਾਨ ਹੈ ਉਹਨਾਂ ਦੀ।
ਬੱਚੇ ਵਗੈਰਾ ਕਿੰਨੇ ਸਰ?
ਦੋ ਬੱਚੇ, ਛੋਟੇ ਬੱਚੇ ਜੀ, ਇੱਕ ਸਾਲ।
ਰਿਹਾਇਸ਼ ਉਹਨਾਂ ਦੀ ਸ਼ਿਮਲੇ ਹੀ ਸੀਗੀ?
ਹਾਂਜੀ ਹਾਂ, ਸ਼ਿਮਲੇ ਹੀ ਹੈ ਜੀ, ਮੇਨ ਖਾਸ ਮਾਲ ਰੋਡ ਦੀ ਰਿਹਾਇਸ਼ ਉਹਨਾਂ ਦੀ।
ਤੇ ਅੱਛਾ, ਰਾਜਪੁਰੇ ਕੀ ਕਰਨ ਆਏ ਸੀਗੇ?
ਰਾਜਪੁਰੇ ਨਹੀਂ, ਪਟਿਆਲੇ ਜਾ ਰਹੇ ਸੀਗੇ। ਉਹਨਾਂ ਦੀ ਭਾਬੀ ਸਵੇਰੇ ਪਹਿਲੇ ਉਹ ਕੀ ਨਾਮ ਹੈ ਗਿਰ ਗਏ ਸੀਗੇ ਕੋਠੇ ਤੋਂ, ਉਹ ਵੀ ਹਸਪੀਟਲ 'ਚ ਐਡਮਿਟ ਹੈ, ਅਮਰ ਹਸਪੀਟਲ 'ਚ।
ਮਤਲਬ ਪਰਮਾਨੈਂਟ ਦੀ ਰਿਹਾਇਸ਼ ਉਹਨਾਂ ਦੀ ਸ਼ਿਮਲੇ ਹੀ ਹੈ?
ਉਹਨਾਂ ਨੂੰ ਦੇਖਣ ਜਾ ਰਹੇ ਸੀਗੇ। ਹਾਂਜੀ ਹਾਂ, ਪਰਮਾਨੈਂਟ ਰਿਹਾਇਸ਼ ਸ਼ਿਮਲੇ ਹੀ ਹੈ, ਉਹਨਾਂ ਦੇ ਸਹੁਰੇ ਪਟਿਆਲੇ ਹੈ ਜੀ। ਨਰਿੰਦਰ ਸਿੰਘ ਚੰਡੋਕ ਐਮਸੀ ਜਿਹੜੇ, ਉਹਨਾਂ ਦੇ ਜਵਾਈ ਹੈ ਜੀ ਹਰਵਿੰਦਰ ਸਿੰਘ।
ASI Sarabjit Singh. Sir ਜੀ, ਜਿਹੜਾ ਐਕਸੀਡੈਂਟ ਹੋਇਆ ਉਹਦੇ ਬਾਰੇ ਜਾਣਕਾਰੀ ਦਿਓ ਸਰ।
ਅੱਜ ਇੱਥੇ ਅਲਬੇਲੇ ਢਾਬੇ ਕੋਲ ਕਾਰ ਤੇ ਟਰੱਕ ਦਾ ਐਕਸੀਡੈਂਟ ਹੋਇਆ ਹੈ।
ਤਾਂ ਸਰ ਜਿਹੜੇ ਜ਼ਖਮੀ ਹੋਏ ਸੀ ਉਹਨਾਂ ਨੂੰ ਇਲਾਜ ਵਾਸਤੇ ਕਿੱਥੇ ਪਹੁੰਚਾਇਆ ਸੀਗਾ?
ਏਪੀ ਜੈਨ ਦਾਖਲ ਕਰਾਇਆ ਸੀ। ਏਪੀ ਜੈਨ ਤੋਂ ਉਹਨਾਂ ਨੇ ਪੀਜੀ ਰੈਫਰ ਕਰਤਾ। ਪੀਜੀ ਤੋਂ ਇਹ 40 ਲੈ ਗਏ ਸੀ, ਜਿਨ੍ਹਾਂ ਚੋਂ ਦੌਰਾਨੇ ਇਲਾਜ ਇੱਕ ਦੀ ਡੈਥ ਹੋ ਗਈ।
ਕੀ ਨਾਮ ਉਹਨਾਂ ਦਾ ਸਰ?
ਹਰਵਿੰਦਰ ਸਿੰਘ ਦੀ ਡੈਥ ਹੋ ਗਈ।
ਕਿੰਨੀ ਕੁ ਉਮਰ ਸੀ ਸਰ ਉਹਨਾਂ ਦੀ?
ਉਮਰ ਹੋਏਗੀ ਕੋਈ 30-35 ਸਾਲ ਦੀ।
35, 82 ਬਰਥ।